ਹਾਂਜੀ, ਜਿਵੇਂ ਕਿ ਆਪਾਂ ਵੀਡੀਓ ਪਾਈ ਸੀ ਜੋ ਮੈਨੂੰ ਇਹ ਸੂਟ ਆਇਆ ਸੀ Mannat Designer Boutique ਤੋਂ, ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਜਦੋਂ ਇਹ ਤਿਆਰ ਹੋ ਗਿਆ ਆਪਾਂ ਤੁਹਾਨੂੰ ਉਦੋਂ ਵੀ ਇਹਦੀ ਇੱਕ ਲੁੱਕ ਵਿਖਾਵਾਂਗੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਇਹ ਬਣ ਕੇ ਤਿਆਰ ਹੋਇਆ ਹੈ। ਤੇ ਇਹ ਵਾਲਾ ਇਹਦੀਆਂ ਸਲੀਵਸ ਦਾ ਵਰਕ ਹੈ, ਬਹੁਤ ਹੀ ਜ਼ਿਆਦਾ ਹੈਵੀ ਆ, ਬਹੁਤ ਜ਼ਿਆਦਾ ਮੈਨੂੰ ਪਸੰਦ ਆਇਆ, ਮਤਲਬ ਪਾਇਆ ਹੋਇਆ ਕਿਹੋ ਜਿਹਾ ਲੱਗਦਾ ਤੁਸੀਂ ਦੱਸੋਗੇ। ਤੇ Mannat Designer Boutique ਭੈਣ ਫਰੀਦਕੋਟ ਤੋਂ ਨੇ। ਤੇ ਇੱਕ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੂੰਗੀ ਕਿ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਨਾ ਇਹ DM ਆਏ ਸੀ ਕਿ ਭੈਣੇ ਇਹਦਾ ਰੇਟ ਵੀ ਸਾਨੂੰ ਰੇਟ ਜ਼ਰੂਰ ਦੱਸੀ। ਤਾਂ ਰੇਟ ਭੈਣੇ ਮੈਂ ਦੱਸਦੀ ਹਾਂ ਤੁਹਾਨੂੰ ਕਿ ਰੇਟ ਇਹ ਜਿਹੜਾ ਮੈਂ ਵੀਅਰ ਕੀਤਾ ਹੋਇਆ ਇਹ ਤਾਂ ਬਣਿਆ 2200 ਰੁਪਏ ਦੇ ਵਿੱਚ, ਪਰ ਜੇਕਰ ਤੁਸੀਂ ਮਤਲਬ ਜਿੱਦਾਂ ਮਸ਼ੀਨ ਦੇ ਵਿੱਚ ਤਿੰਨ ਸੂਟ ਇੱਕ ਟਾਈਮ ਤੇ ਲੱਗਦੇ ਆ, ਤਾਂ ਜੇਕਰ ਤੁਸੀਂ ਮਤਲਬ ਕੋਈ ਨਣਦ ਭਰਜਾਈਆਂ ਹੋ ਗਈਆਂ, ਕੋਈ ਤਿੰਨ ਭੈਣਾਂ ਹੋ ਗਈਆਂ, ਜੇ ਤੁਸੀਂ ਇਹ ਵਾਲੇ ਸੂਟ ਇਦਾਂ ਦੇ ਡਿਜ਼ਾਈਨ ਵਾਲੇ ਸੇਮ ਡਿਜ਼ਾਈਨ ਦੇ ਤਿੰਨ ਸੂਟ ਆਰਡਰ ਕਰਦੇ ਹੋ ਨਾ, ਤੁਹਾਨੂੰ 2200 ਦੇ ਵਿੱਚੋਂ ਵੀ ਡਿਸਕਾਊਂਟ ਮਿਲੂਗਾ। ਤਾਂ ਤੁਸੀਂ ਜਲਦੀ ਜਲਦੀ ਆਰਡਰ ਕਰੋ, ਭੈਣ ਨੂੰ ਮੈਸੇਜ ਕਰੋ, ਇਹਨਾਂ ਨੂੰ ਫੋਲੋ ਕਰੋ ਸੋਹਣੇ ਸੋਹਣੇ ਡਿਜ਼ਾਈਨਾਂ ਵਾਸਤੇ। ਤੇ ਇਹਨਾਂ ਦਾ ਪੇਂਟਿੰਗ ਦਾ ਵੀ ਕੰਮ ਆ, ਤੇ ਬਾਕੀ ਇਹਨਾਂ ਦਾ ਇਹ ਵਾਲਾ ਤਾਂ ਹੈਗਾ ਹੀ ਹੈਗਾ ਕਢਾਈ ਦਾ, ਤਾਂ ਇਹ ਪੇਂਟਿੰਗ ਦਾ ਵੀ ਕਰਦੇ ਆ, ਮਤਲਬ ਸੂਟ ਪੇਂਟ ਵੀ ਕਰਦੇ ਆ। ਤਾਂ ਤੁਸੀਂ ਸਾਰੇ ਜਣੇ ਇਹਨਾਂ ਨੂੰ ਫੋਲੋ ਕਰ ਲਿਓ ਤੇ ਸੋਹਣੇ ਸੋਹਣੇ ਸੂਟ ਖਰੀਦਣ ਵਾਸਤੇ ਇਹਨਾਂ ਨੂੰ DM ਕਰ ਲਿਓ, ਤੁਹਾਨੂੰ ਬਹੁਤ ਜਲਦੀ ਰਿਪਲਾਈ ਆ ਜਾਊਗਾ। ਤੇ ਰੇਟ ਸੂਟ ਦਾ 2200 ਰੁਪਏ, ਜੇ ਤੁਸੀਂ ਤਿੰਨ ਆਰਡਰ ਕਰਦੇ ਹੋ ਤਾਂ ਤੁਹਾਨੂੰ ਡਿਸਕਾਊਂਟ ਹੋਰ ਵੀ ਜ਼ਿਆਦਾ ਮਿਲੂਗਾ। ਬਾਕੀ ਮੇਰਾ ਨਾਮ ਲੈ ਦਿਓ, ਥੋੜਾ ਜਿਹਾ ਹੋਰ ਮਿਲ ਜੂਗਾ। Thank you.